ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ? ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਅੰਦਰ ਵੜ ਕੇ
ਹੈਂ? ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਹੈਂ?
ਇੱਕ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ Faridkot ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਵੇਂ ਤਿੰਨ ਬੰਦੇ ਜੋ ਕਿ ਪਹਿਲੇ ਉਗਰਾਹੀ ਕਰਕੇ ਆਉਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਠੇਕੇ ਤੇ ਖੜੇ ਹੋ ਕੇ ਤਿੰਨ ਗਲਾਸੀਆਂ ਸ਼ਰਾਬ ਦੀਆਂ ਖੜਕਾਉਂਦੀਆਂ ਹੋਏ ਨਜ਼ਰ ਆ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਫ਼ ਨਜ਼ਰ ਆ ਰਿਹਾ ਹੈ ਇਹਨਾਂ ਬੰਦਿਆਂ ਨੂੰ ਜਿਹੜਾ ਪਿੰਡ ਵਾਲਿਆਂ ਨੇ ਘੇਰਿਆ ਹੋਇਆ, ਕਿਉਂਕਿ ਇਹਨਾਂ ਵੱਲੋਂ ਪਹਿਲੇ ਲੋਕਾਂ ਦੇ ਘਰਾਂ ਦੇ ਵਿੱਚ ਉਗਰਾਹੀ ਕੀਤੀ ਜਾਂਦੀ ਸੀ ਤੇ ਬਾਅਦ ਚ ਸੇਵਾ ਦੇ ਨਾਂ ਤੇ ਸ਼ਰਾਬ ਦੇ ਜਿਹੜੇ ਪੈਗ ਖੜਕਾਏ ਜਾਂਦੇ ਸੀ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਿੰਡ ਵਾਲਿਆਂ ਦੇ ਵੱਲੋਂ ਇਹਨਾਂ ਦੀ ਕਲਾਸ ਜੰਮ ਕੇ ਲਗਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਿ ਸ਼ਰਧਾ ਦੇ ਨਾਮ ਤੇ, ਪਹਿਲੇ ਸੇਵਾ ਦੇ ਨਾਮ ਤੇ ਉਗਰਾਹੀ ਕਰਦੇ ਨੇ ਤੇ ਬਾਅਦ ਦੇ ਵਿੱਚ ਬਹੁਤ ਸਾਰੇ ਗਲਤ ਕੰਮ ਕਰਦੇ ਨੇ। ਇਸ ਦੇ ਕੁਝ ਵੀਡੀਓਜ਼ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਨੇ, ਪਰ ਇਹ ਵੀਡੀਓ ਜਿਹੜੀ ਹੁਣ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਲੈ ਕੇ ਆਪਣਾ ਆਪਣਾ ਗੁੱਸਾ ਵੀ ਜਿਹੜਾ, ਪ੍ਰਤੀਕਿਰਿਆ ਵੀ ਕਹਿ ਸਕਦੇ ਕਿ ਕਮੈਂਟ ਰਾਹੀਂ ਜ਼ਾਹਿਰ ਜਿਹੜੀ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਤਿੰਨ ਬੰਦੇ ਜਿਹੜੇ ਇਕੱਠੇ ਖੜੇ ਸ਼ਰਾਬ ਪੀਂਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਇਹਨਾਂ ਦੀ ਕਲਾਸ ਵੀ ਲਗਾਈ ਜਾ ਰਹੀ ਹੈ ਤੇ ਹਾਲਾਂਕਿ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਕੀਤੀ ਜਾਣੀ ਚਾਹੀਦੀ ਹੈ। ਸੋ ਆਓ ਸੁਣੋ ਇਸ ਵੀਡੀਓ ਦੇ ਵਿੱਚ ਇਹ ਬੰਦੇ ਕੀ ਗੱਲਬਾਤ ਕਰ ਰਹੇ ਨੇ।
ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬੂ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼ ਹੀ ਬੋਲਦੇ ਹਾਂ।
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ। ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਜਿਹਾ। ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਪੜੋਗੇ ਬਹੁਤ ਹੀ ਘਰ ਪਰ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਰਾਹ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਜੀ?
ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ? ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਆਪਣੇ
ਅੰਦਰ ਵੜ ਕੇ
ਹੈਂ?
ਚੱਕਰ ਲਾ ਕੇ ਸੌਖੇ ਰਹੇ।
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਸਰ ਤੁਸੀਂ ਕਿਹਾ।
ਹੈਂ?